ਸੰਗਰੂਰ ਦੇ ਮਲੇਰਕੋਟਲਾ ਵਿੱਚ ਮੁਸਲਿਮ ਧਾਰਮਿਕ ਗ੍ਰੰਥ ਦੀ ਬੇਅਦਬੀ ਤੋਂ ਬਾਅਦ ਰੋਹ ਵਿੱਚ ਆਏ ਲੋਕਾਂ ਨੇ ਅਕਾਲੀ ਵਿਧਾਇਕ ਫਰਜ਼ਾਨਾ ਆਲਮ ਦੀ ਕੋਠੀ ਤੇ ਕੀਤਾ ਹਮਲਾ। ਕੋਠੀ ਬਾਹਰ ਖੜੀਆਂ ਪਾਇਲਟ ਤੇ ਹੋਰ ਗੱਡੀਆਂ ਦੀ ਭੰਨ ਤੋੜ। ਸ਼ੁੱਕਰਵਾਰ ਰਾਤ ਦਾ ਮਾਮਲਾ।
ਇਹਦੇ ਵਿੱਚ ਕੁਝ ਸ਼ਰਾਰਤੀ ਅਨਸਰਾਂ ਨੇ ਪਹਿਲਾਂ ਸਾਡੇ ਪਵਿੱਤਰ ਗ੍ਰੰਥ ਕੁਰਾਨ ਸ਼ਰੀਫ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਤੇ ਉਸ ਤੋਂ ਬਾਅਦ ਦੇ ਵਿੱਚ ਕੁਝ ਲੋਕਾਂ ਨੇ ਪੁਲਿਸ ਦੇ ਉੱਤੇ ਪਥਰਾਓ ਕੀਤਾ ਕਿ ਐਮਐਲਏ ਸਾਹਿਬ ਦੀ ਕੋਠੀ ਦੇ ਵਿੱਚ ਵੀ ਹੁੱਲੜਬਾਜ਼ੀ ਕੀਤੀ ਕੋਠੀ ਦੇ ਬਾਹਰ ਆ ਕੇ, ਤੇ ਉਹਨੇ ਇਹਨਾਂ ਨੂੰ ਕਾਬੂ ਕੀਤਾ।
ਸ਼੍ਰੋਮਣੀ ਅਕਾਲੀ ਦਲ ਦੇ ਵਿਦਿਆਰਥੀ ਵਿੰਗ ਐਸਓਆਈ ਦੇ ਲੁਧਿਆਣਾ ਪ੍ਰਧਾਨ ਜੀਵਨ ਸੇਖਾ ਨੂੰ ਲੁਧਿਆਣਾ ਪੁਲਿਸ ਨੇ ਕੀਤਾ ਗ੍ਰਿਫਤਾਰ। ਗੈਂਗਸਟਰ ਗੋਰੂ ਬੱਚਾ ਤੇ ਉਸ ਦੇ ਸਾਥੀ ਨੂੰ ਪਨਾਹ ਦੇਣ ਅਤੇ ਉਹਨਾਂ ਤੋਂ ਵਾਰਦਾਤਾਂ ਕਰਵਾਉਣ ਦਾ ਇਲਜ਼ਾਮ। ਗੈਂਗਸਟਰ ਗੋਰੂ ਬੱਚਾ ਤੇ ਕਤਲ ਤੇ ਲੁੱਟ ਦੇ ਕਈ ਮਾਮਲੇ ਦਰਜ। ਹਰਿਆਣਾ ਦੀਆਂ ਰਾਜ ਸਭਾ ਚੋਣਾਂ ਵਿੱਚ ਧਾਂਦਲੀ ਮਾਮਲੇ ਦੀ ਸੁਣਵਾਈ ਹਰਿਆਣਾ ਵਿਧਾਨ ਸਭਾ ਪਰਿਸਰ ਵਿੱਚ ਸੂਬੇ ਦੇ ਮੁੱਖ ਚੋਣ ਕਮਿਸ਼ਨਰ ਸਾਹਮਣੇ ਅੱਜ। ਬਾਈ ਜੂਨ ਦੀ ਸੁਣਵਾਈ ਦੌਰਾਨ ਰਾਜ ਸਭਾ ਚੋਣ ਜੇਤੂ ਡਾਕਟਰ ਸੁਭਾਸ਼ ਚੰਦਰਾ ਵੱਲੋਂ ਸਮਾਂ ਮੰਗੇ ਜਾਣ ਕਾਰਨ ਪਾਈ ਗਈ ਸੀ ਅੱਜ ਦੀ ਤਾਰੀਖ। ਕਰੀਬ ਦਰਜਨ ਕਾਂਗਰਸੀ ਵਿਧਾਇਕਾਂ ਦੀਆਂ ਵੋਟਾਂ ਰੱਦ ਹੋਣ ਦਾ ਮਾਮਲਾ। Hockey legend Balbir Singh senior ਆਪਣੇ ਗੁਆਚੇ ਮੈਡਲਾਂ ਸੰਬੰਧੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਮੁਲਾਕਾਤ ਕਰਨ ਨੂੰ ਮਜਬੂਰ। ਸਪੋਰਟਸ ਅਥਾਰਟੀ ਨੂੰ ਦਿੱਤੇ ਛੱਤੀ ਮੈਡਲ, ਬਲੇਜ਼ਰ ਅਤੇ ਹੋਰ ਚੀਜ਼ਾਂ ਦਾ ਕੋਈ ਅਤਾ ਪਤਾ ਨਹੀਂ। ਆਰਟੀਆਈ ਅਤੇ ਦਫ਼ਤਰਾਂ ਦੇ ਧੱਕਿਆਂ ਤੋਂ ਬਾਅਦ ਵੀ ਨਹੀਂ ਮਿਲਿਆ ਕੋਈ ਜਵਾਬ। ਏਬੀਪੀ ਸਾਂਝਾ ਨਾਲ ਖਾਸ ਗੱਲਬਾਤ ਦੌਰਾਨ ਕਿਹਾ, ਦੇਸ਼ ਲਈ ਜਿੱਤੇ ਤਗਮੇ ਗੁਆਚਣ ਤੋਂ ਨਿਰਾਸ਼। ਮਹਾਨ ਸਿੱਖ ਜਰਨੈਲ ਬਾਬਾ ਬੰਦਾ ਸਿੰਘ ਬਹਾਦਰ ਦੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਸੰਬੰਧੀ ਰਾਜ ਪੱਧਰੀ ਸਮਾਗਮਾਂ ਦੀ ਸ਼ੁਰੂਆਤ ਅੱਜ ਤੋਂ। ਮੋਹਾਲੀ ਦੇ ਇਤਿਹਾਸਕ ਚੱਪੜਚਿੜੀ ਮੈਦਾਨ ਵਿੱਚ ਸ਼ਾਮ ਨੂੰ ਬਾਬਾ ਬੰਦਾ ਸਿੰਘ ਬਹਾਦਰ ਦੀ ਜੀਵਨੀ ਸੰਬੰਧੀ ਲੇਜ਼ਰ ਸ਼ੋਅ। ਮੁੱਖ ਮਹਿਮਾਨ ਵਜੋਂ ਪ੍ਰੋਗਰਾਮ 'ਚ ਸ਼ਿਰਕਤ ਕਰਨਗੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ। ਇਸੇ ਸੰਦਰਭ 'ਚ ਛੱਬੀ ਜੂਨ ਨੂੰ ਫਤਿਹਗੜ੍ਹ ਸਾਹਿਬ ਵਿਖੇ ਕੇਂਦਰੀ ਗ੍ਰਹਿ ਮੰਤਰੀ ਰਾਜਨਾਥ ਸਿੰਘ ਕਰਨਗੇ ਪਬਲਿਕ ਕਾਨਫਰੰਸ ਅਤੇ ਤਿੰਨ ਜੁਲਾਈ ਨੂੰ ਪ੍ਰਧਾਨ ਮੰਤਰੀ ਮੋਦੀ ਦਿੱਲੀ 'ਚ ਕਰਨਗੇ ਮਹਾਨ ਜਰਨੈਲ ਦੀ ਜੀਵਨੀ ਤੇ ਕਿਤਾਬ ਰਿਲੀਜ਼।